ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਹਜ਼ੂਰ ਨੇ ਆਪਣੀ ਮੁਬਾਰਕ ਰਸਨਾ ਤੋਂ ਜੋ ਬਾਣੀ ਉਚਾਰਨ ਕੀਤੀ, ਜੋ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਸੁਭਾਏਮਾਨ ਹੈ, ਉਸ ਵਿੱਚ 57 ਸ਼ਲੋਕ ਨੇ, ਜਿਨ੍ਹਾਂ ਨੂੰ ਅਸੀਂ ਅਕਸਰ ਭੋਗ ਦੇ ਸ਼ਲੋਕ ਕਹਿੰਦੇ ਹਾਂ। ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਦੋਹਰਿਆਂ ਸਮੇਤ ਉਹਨਾਂ ਦੀ ਗਿਣਤੀ 57 ਹੈ। ਉਸ ਤੋਂ ਇਲਾਵਾ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ 15 ਰਾਗਾਂ ਦੇ ਵਿੱਚ ਦਰਜ ਹੈ ਤੇ 15 ਰਾਗਾਂ ਵਿੱਚ 59 ਸ਼ਬਦ ਨੇ। ਤੇ 15 ਰਾਗ ਮੈਂ ਤਾਂ ਕਿਹਾ ਵੀ ਕੋਈ ਵੱਖਰੇ ਰਾਗ ਨਹੀਂ, ਜਿਹੜੇ ਬਾਕੀ ਗੁਰੂ ਸਾਹਿਬਾਨਾਂ ਨੇ ਰਾਗਾਂ ਦੀ ਵਰਤੋਂ ਕੀਤੀ, 14 ਰਾਗ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਉਹ ਹੀ ਲਏ ਆ। ਇੱਕ ਰਾਗ ਹੈ ਜੈਜਾਵੰਤੀ, ਜਿਹੜਾ ਸ਼ਲੋਕ ਸਹਿਸਕ੍ਰਿਤੀ ਤੋਂ ਪਹਿਲਾਂ ਹੈ। ਉਹ ਜਿਹੜੇ 4 ਸ਼ਬਦ ਨੇ ਜੈਜਾਵੰਤੀ ਰਾਗ ਵਿੱਚ, ਉਹ ਸਿਰਫ ਤੇ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਹੀ ਉਚਾਰਨ ਕੀਤੇ ਆ। ਜੈਜਾਵੰਤੀ ਰਾਗ ਸਿਰਫ ਗੁਰੂ ਤੇਗ ਬਹਾਦਰ ਸਾਹਿਬ ਨੇ ਇਸ ਵਿੱਚ ਅੰਮ੍ਰਿਤ ਬਚਨ ਜਾਂ ਇਸ ਰਾਗ ਦੀ ਵਰਤੋਂ ਕੀਤੀ। ਗੁਰੂ ਤੇਗ ਬਹਾਦਰ ਸਾਹਿਬ ਦੀ ਸਾਰੀ ਦੀ ਸਾਰੀ ਬਾਣੀ, ਇਹਦੇ ਵਿੱਚ ਜ਼ਿਆਦਾ ਜਿਹੜੀ ਸ਼ਬਦਾਵਲੀ ਵਰਤੀ ਗਈ, ਮੈਂ ਰਾਤ ਵੀ ਅਰਜ਼ ਕੀਤੀ, ਉਹ ਹਿੰਦੀ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਹਿੰਦੀ ਦੀ ਜ਼ਿਆਦਾ ਵਰਤੋਂ ਕੀਤੀ ਹੈ, ਕਿਉਂਕਿ ਲਿਪੀ ਜਿਹੜੀ ਹੈ, ਸਕ੍ਰਿਪਟ ਜਿਹਨੂੰ ਕਹਿੰਦੇ ਆ, ਇਹ ਗੁਰਮੁਖੀ ਹੈ, ਪਰ ਭਾਸ਼ਾ ਸਤਿਗੁਰਾਂ ਨੇ ਹਿੰਦੀ ਵਰਤੀ ਔਰ ਹਿੰਦੀ ਵਿੱਚ ਵੀ ਜ਼ਿਆਦਾ ਸ਼ਬਦਾਵਲੀ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜੀ ਵਰਤੀ ਹੈ, ਉਹ ਅਸਲ 'ਚ ਬ੍ਰਜ ਭਾਸ਼ਾ ਦੀ ਵਰਤੋਂ ਕੀਤੀ ਗਈ ਹੈ। ਇਹ ਰਾਤ ਵੀ ਅਰਜ਼ ਕੀਤੀ, ਜਿਹੜੀ ਮਥੁਰਾ ਦੇ ਨੇੜੇ ਜਿਹੜੀ ਬੋਲੀ ਬੋਲੀ ਜਾਂਦੀ ਹੈ, ਕਿਉਂਕਿ ਆਪ ਸਭ ਨੂੰ ਪਤਾ ਹੈ ਵੀ ਇੱਕ ਮੇਨ ਭਾਸ਼ਾ ਹੁੰਦੀ ਏ, ਫਿਰ ਭਾਸ਼ਾ ਦੀਆਂ ਉਪ ਭਾਸ਼ਾਵਾਂ ਵੀ ਹੁੰਦੀਆਂ ਨੇ। ਜਿਵੇਂ ਅਸੀਂ ਸ਼ਬਦ ਵਰਤਨੇ ਆ ਪੰਜਾਬੀ, ਪੰਜਾਬੀ ਦੀਆਂ ਕਿੰਨੀਆਂ ਉਪ ਭਾਸ਼ਾ ਨੇ? ਮਾਝੀ ਹੈ, ਦੁਆਬੀ ਹੈ, ਮਾਲਵੀ ਹੈ, ਪੋਠੋਹਾਰੀ, ਲਹਿੰਦੀ ਜਿਹਨੂੰ ਅਸੀਂ ਕਹਿੰਦੇ ਆ, ਅੰਬਾਲੇ ਨੇੜੇ ਆ ਜਾਓ ਪੁਆਧੀ ਹੈ। ਭਾਸ਼ਾ ਦੀਆਂ ਉਪ ਭਾਸ਼ਾਵਾਂ ਵੀ ਨੇ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਜਿਹੜੀ ਬਾਣੀ ਸ਼ਬਦਾਵਲੀ ਭਾਸ਼ਾ ਵਰਤੀ, ਉਹ ਜ਼ਿਆਦਾਤਰ ਸਤਿਗੁਰਾਂ ਨੇ ਹਿੰਦੀ ਦੀ ਵਰਤੋਂ ਕੀਤੀ ਹੈ। ਇੱਕ ਹੋਰ ਬੇਨਤੀ ਅੱਗੇ ਕਰਕੇ, ਜਿਵੇਂ ਗੁਰਮੁਖਾਂ ਪਿਆਰਿਆਂ ਸ਼ਬਦ ਹੀ ਵਰਤਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਬੈਰਾਗਮਈ ਹੈ, ਕੋਈ ਸ਼ੱਕ ਨਹੀਂ, ਪਰ ਮੈਂ ਕਹਿਣਾ ਹੁੰਨਾ ਇਸ ਨਾਲ ਦੋ ਸ਼ਬਦ ਹੋਰ ਜੋੜ ਲੈਣੇ ਚਾਹੀਦੇ ਆ। ਬੈਰਾਗਮਈ ਤਾਂ ਹੈ, ਕਿਉਂਕਿ ਇਹ ਵੀ ਦੇਖਣਾ ਪਏਗਾ ਗੁਰੂ ਤੇਗ ਬਹਾਦਰ ਸਾਹਿਬ ਦਾ ਬੈਰਾਗ ਭਾਰਤ ਦੇ ਵਿੱਚ ਪ੍ਰਚਲਿਤ ਬੈਰਾਗ ਹੈ ਕਿ ਉਸ ਤੋਂ ਵੱਖਰਾ ਹੈ। ਦੋ ਸ਼ਬਦ ਮੈਂ ਹੋਰ ਬੇਨਤੀ ਕਰਨਾ ਉਹਨਾਂ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਸਭ ਤੋਂ ਪਹਿਲਾਂ ਤਿਆਗ ਹੈ।
ਤਿਆਗ ਤੋਂ ਬਾਅਦ ਬੈਰਾਗ ਹੈ, ਤੇ ਬੈਰਾਗ ਢਹਿੰਦੀ ਕਲਾ ਵਾਲਾ, ਉਦਾਸੀਨਤਾ ਵਾਲਾ ਨਹੀਂ। ਉਸ ਬੈਰਾਗ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਅਨੁਰਾਗ ਹੈ। ਇਹ ਤਿੰਨ ਸ਼ਬਦ ਫਿਰ ਮੇਰੀ ਬੇਨਤੀ ਹੈ, ਮੈਂ ਬੜੀ ਬੜੀ ਦਾ ਜ਼ਿਕਰ ਕਰ ਚੁੱਕਾ, ਥੋੜਾ ਜਿਹਾ ਅਸੀਂ ਦੇਖਾਂਗੇ। ਸਭ ਤੋਂ ਪਹਿਲਾਂ ਮੈਂ ਸ਼ਬਦ ਵਰਤਿਆ ਤਿਆਗ ਕਰਨੇ। ਅਸੀਂ ਇਹ ਸ਼ਬਦ ਦੇ ਅਰਥ ਨੇ ਜੇ ਆਪ ਦੇਖ ਰਹੇ ਹੋ, ਭੂਮਿਕਾ ਮੈਂ ਤਾਂ ਬਣਾ ਰਿਹਾ ਕਿ ਆਪ ਮੇਰੀ ਉਸ ਲੜੀ ਨਾਲ, ਸਤਿਗੁਰਾਂ ਦੀ ਬਾਣੀ ਦੀ ਲੜ ਨਾਲ ਜੁੜ ਸਕੀਏ। ਸਭ ਤੋਂ ਪਹਿਲਾਂ ਤਿਆਗ ਹੈ, ਪਰ ਗੁਰੂ ਤੇਗ ਬਹਾਦਰ ਸਾਹਿਬ ਨੇ ਉਸ ਤਿਆਗ ਨੂੰ ਪ੍ਰਵਾਨ ਨਹੀਂ ਕੀਤਾ ਜਿਹਨੂੰ ਸੰਸਾਰ ਦੇ ਦੁੱਖਾਂ ਤੋਂ, ਸੰਸਾਰ ਦੇ ਕਲੇਸ਼ਾਂ ਤੋਂ, ਪਰਿਵਾਰ ਦੇ ਜਿੰਨੇ ਕਲੇਸ਼ ਨੇ ਇਹਦੇ ਤੋਂ ਦੁਖੀ ਹੋ ਕੇ ਕਹਿ ਦੇਣਾ ਪਰਿਵਾਰ ਤੇ ਸੰਸਾਰ ਹੀ ਤਿਆਗ ਦਿਓ। ਇਹ ਤਿਆਗ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਤੇ ਨਹੀਂ ਕਿਹਾ। ਇੱਥੋਂ ਤੱਕ ਕਿ ਜਿਹੜੇ ਇਸ ਤਿਆਗ ਵੱਲ ਤੁਰੇ ਉਹਨਾਂ ਨੂੰ ਸ਼ਬਦ ਵਿੱਚ ਕਿਹਾ, ਕਾਹੇ ਰੇਬਨ ਖੋਜਨ ਜਾਈ, ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਹੀ। ਤੂੰ ਕਿੱਧਰ ਤੁਰਿਆ ਜਾ ਰਿਹਾ ਹੈ, ਕਿਹੜੇ ਜੰਗਲ 'ਚ ਲੱਭਣ ਤੁਰਿਆ ਰੱਬ ਨੂੰ? ਤੇ ਹਜ਼ੂਰ ਖੁਦ ਕਹਿ ਬਚਨ ਕਰਦੇ ਆ ਕਿ ਤੂੰ ਕਰਤਾਰ ਨੂੰ, ਭਗਵਾਨ ਨੂੰ, ਰੱਬ ਨੂੰ ਲੱਭਣ ਤੁਰਿਆ, ਤੂੰ ਸੰਸਾਰ ਤਿਆਗਣਾ ਚਾਹੁੰਦਾ, ਤੇ ਜਿਹਨੂੰ ਤੂੰ ਲੱਭਣ ਤੁਰਿਆ ਉਹਨੇ ਖੁਦ ਸੰਸਾਰ ਨੂੰ ਨਹੀਂ ਤਿਆਗਿਆ। ਫਿਰ ਬੇਨਤੀ ਕਿ ਪ੍ਰਮਾਤਮਾ ਨੇ ਸੰਸਾਰ ਨੂੰ ਤਿਆਗ ਦਿੱਤਾ? ਇਸੇ ਕਰਕੇ ਹਜ਼ੂਰ ਨੇ ਕਿਹਾ, ਘਟ ਘਟ ਮੈਂ ਹਰਜੂ ਬਸੈ ਸੰਤਨ ਕਹੋ ਪੁਕਾਰ। ਜਾਂ ਸ਼ਬਦ ਵਰਤਿਆ, ਪੋਪ ਮਦ ਜਿਉ ਬਾਸ ਬਸਤ ਹੈ ਮੁੱਕਰ ਮਾਹੇ ਜੈਸੇ ਛਾਈ, ਤੈਸੇ ਹੀ ਹਰ ਬਸੇ ਨਿਰੰਤਰ ਘਟ ਹੀ ਖੋਜੋ ਭਾਈ। ਕਿ ਉਹ ਪਾਰ ਬ੍ਰਹਮ ਪਰਮੇਸ਼ਵਰ ਉਹਨੇ ਸਹਾਂ ਸਭ ਤੋਂ ਪਹਿਲਾਂ ਤਿਆਗ ਜਿਹੜਾ ਕਿਹਾ, ਉਹ ਸਭ ਤੋਂ ਖਤਰਨਾਕ ਬਿਮਾਰੀ ਹੈ ਮਾਨਵਤਾ ਲਈ, ਉਹਨੂੰ ਛੱਡਣਾ ਬੜਾ ਮੁਸ਼ਕਲ ਜੇ। ਉਹ ਹੈ ਅੰਦਰ ਦਾ ਹੰਕਾਰ, ਅੰਦਰ ਦੀ ਈਗੋ, ਅੰਦਰ ਦਾ ਮਾਨ। ਸਭ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਬਚਨ ਕੀਤਾ, ਗੁਰੂ ਗ੍ਰੰਥ ਸਾਹਿਬ ਵਿੱਚ ਬਚਨ ਹੀ ਪਹਿਲਾਂ ਇਹ ਵੇ ਕਿ ਸਾਧੋ ਮਨ ਕਾ ਮਾਨ ਤਿਆਗੋ। ਤਾਂ ਮੈਂ ਬੇਨਤੀ ਕੀਤੀ, ਸਭ ਤੋਂ ਪਹਿਲਾਂ ਤਿਆਗ ਕਿਹਾ, ਫਿਰ ਇੱਥੇ ਤਨ ਦੀ ਥਾਂ ਤੇ ਮਨ ਸ਼ਬਦ ਵਰਤਿਆ, ਕਿਉਂਕਿ ਤਨ ਵਿਖਾਵੇ ਮਾਤਰ ਆਪਣੀ ਨਿਮਰਤਾ ਦਿਖਾ ਜਾਂਦਾ ਹੈ, ਪਰ ਮਨ ਅੰਦਰੋਂ ਹੰਕਾਰੀ ਉਸ ਨਿਮਰਤਾ ਵਿੱਚੋਂ ਵੀ ਹੰਕਾਰ ਦਾ ਰਸ ਲਈ ਜਾਂਦਾ ਹੈ। ਫਿਰ ਬੇਨਤੀ, ਤਨ ਵਿਖਾਵੇ ਮਾਤਰ ਹੱਥ ਜੋੜ ਦੇਗਾ, ਮੈਂ ਆਪ ਜੀ ਦਾ ਦਾਸ ਹਾਂ, ਆਪ ਜੀ ਦਾ ਸੇਵਕ ਹਾਂ, ਚਰਨ ਧੂੜ ਹਾਂ, ਉਹ ਤਨ ਕਹਿ ਰਿਹਾ, ਪਰ ਅੰਦਰ ਵਾਲਾ ਮਨ ਉਹਦੇ ਵਿੱਚੋਂ ਵੀ ਰਸ ਲੈ ਲਿਆ ਕਿ ਲੋਕ ਕਹਿਣਗੇ ਇਦੂ ਵੱਡੀ ਨਿਰਮਾਣਤਾ ਵਾਲਾ ਬੰਦਾ ਹੀ ਕੋਈ ਨਹੀਂ। ਗੁਰੂ ਕਹਿੰਦਾ ਮਨ ਦਾ ਮਾਨ ਤਿਆਗ, ਜਿੱਥੋਂ ਸਾਰੀ ਬਿਮਾਰੀ ਸ਼ੁਰੂ ਹੁੰਦੀ। ਮਹਾਰਾਜ ਕਹਿੰਦੇ ਸਾਧੂ ਮਨ ਕਾ ਮਾਨ ਤਿਆਗੋ, ਕਿਉਂਕਿ ਫੁਰਨੇ ਦਾ ਮਾਨ ਤਿਆਗਣਾ ਬੜਾ ਮੁਸ਼ਕਲ ਜੇ, ਦ੍ਰਿਸ਼ਟ ਮਾਨ ਨੂੰ ਤਿਆਗਣਾ ਸੌਖਾ ਹੈ।
ਪਰ ਅਦ੍ਰਿਸ਼ਟ ਜਿਹੜਾ ਅੰਦਰ ਵੜਿਆ ਉਹਨੂੰ ਤਿਆਗਣਾ ਬੜਾ ਮੁਸ਼ਕਲ ਹੈ। ਧਨ ਤਿਆਗਣਾ, ਇਸੇ ਕਰਕੇ ਕਬੀਰ ਸਾਹਿਬ ਨੇ ਆਪਣੀ ਬਾਣੀ 'ਚ ਬਚਨ ਕਹੇ ਕਿ ਰੁਪਈਆ ਛੱਡਣਾ ਸੌਖਾ ਜੇ, ਰੁਪਈਆ ਦਾਨ ਕਰਨ ਦਾ ਜਿਹੜਾ ਹੰਕਾਰ ਹੈ ਉਹ ਰੁਪਈਆ ਛੱਡਣ ਤੋਂ ਬਾਅਦ ਵੀ ਬੰਦਾ ਨਹੀਂ ਛੱਡ ਸਕਦਾ। ਬਾਬਾ ਜੀ ਦਾ ਬਚਨ, ਕਬੀਰ ਮਾਇਆ ਤਜੀ ਤੋ ਕਿਆ ਭਇਆ, ਜੋ ਮਾਨ ਤਜਿਆ ਨਹੀਂ ਜਾਏ। ਬਾਹਰੋਂ ਦਾਨ ਹੋ ਗਿਆ, ਅੰਦਰ ਮਾਨ ਹੈ। ਜੋ ਮਾਨ ਤਜਿਆ ਨਹੀਂ ਜਾਏ, ਮਾਨ ਮੁਨੀ ਮੁਨ ਵਰ ਗਲੇ ਮਾਨ ਸਭੈ ਕੋ ਕਹੇ। ਇਸੇ ਕਰਕੇ ਸਤਿਗੁਰੂ ਵਾਰ-ਵਾਰ ਕਹਿੰਦੇ ਆ, ਜਤਨ ਬਹੁਤ ਮੈਂ ਕਰ ਰਹੇ ਹੋ, ਮਿਟਿਓ ਨਾ ਮਨ ਕੋ ਮਾਨ, ਦੁਰਮਤ ਸਿਓ ਨਾਨਕ ਫਦਿਓ ਰਾਖ ਲਿਖੋ ਭਗਵਾਨ। ਪਹਿਲੀ ਬੇਨਤੀ ਮੇਰੀ ਜੀ, ਤਿਆਗ। ਤਿਆਗ ਵਾਸ਼ਨਾਵਾਂ ਦਾ ਹੈ, ਤੇ ਉਹ ਤਿਆਗ ਹੱਠ ਕਰਕੇ ਨਹੀਂ। ਹੱਠ ਕਰਕੇ ਤਿਆਗਿਆ ਹੋਇਆ ਬੰਦਾ ਅੰਦਰੋਂ ਜ਼ਹਿਰ ਬਣ ਜਾਂਦਾ ਹੈ, ਮਾਫ ਕਰਿਓ। ਹੱਠ ਕਰਦਾ ਮੈਂ ਤਿਆਗ ਦਿੱਤੀ ਵਾਸ਼ਨਾ, ਉਹ ਧਰਮ ਦੀ ਸ਼ਰ੍ਹਾ ਕਰਕੇ, ਧਰਮ ਦੀ ਪਾਬੰਦੀ ਕਰਕੇ, ਲੋਕ ਲਾਜ ਕਰਕੇ, ਆਪਣੇ ਬਣੇ ਹੋਏ ਨਾਮ ਕਰਕੇ ਕਹਿੰਦਾ ਮੈਂ ਤਿਆਗ ਦਿੱਤਾ, ਪਰ ਅੰਦਰ ਫੁਰਨਿਆਂ ਦੇ ਰੂਪ ਚੋਂ ਜ਼ਹਿਰ ਬਣਦਾ ਹੈ। ਕਿਸੇ ਵੇਲੇ ਵੀ ਉਹ ਰਸੌਲੀ ਬਣ ਕੇ ਫਟ ਸਕਦਾ ਹੈ। ਗੁਰੂ ਕਹਿੰਦਾ ਸਿਮਰਨ ਨਾਲ ਜੁੜ ਤੇ ਸੱਚੀ ਮੁੱਚੀ ਵਾਸ਼ਨਾ ਆਪਣੇ ਆਪ ਤਿਆਗੀ ਜਾਏਗੀ। ਹਜ਼ੂਰ ਨੇ ਪਹਿਲਾ ਬਚਨ ਕਿਹਾ ਤਿਆਗ, ਸਾਧੂ ਮਨ ਕਾ ਮਾਨ ਤਿਆਗੋ। ਦੂਸਰਾ ਮੈਂ ਸ਼ਬਦ ਵਰਤਿਆ, ਤਿਆਗ ਦੇ ਨਾਲ ਬੈਰਾਗ ਹੈ। ਬੈਰਾਗ ਦਾ ਅਰਥ ਹੈ ਉਪਰਾਮਤਾ। ਉਸ ਬੈਰਾਗ ਨੂੰ ਪੈਦਾ ਕਰਨ ਲਈ ਸਭ ਤੋਂ ਜ਼ਿਆਦਾ ਜੇ ਕਿਸੇ ਮੌਤ ਦੀ ਗੱਲ ਕੀਤੀ ਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਕੀਤੀ। ਪਿਛਲੇ ਦਿਨੀ ਮੈਂ ਕਥਾ ਕਰਦੇ ਸ਼ਾਇਦ ਫਰਿਜ਼ਨੋ ਕਿਹਾ, ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕਿਆਂ ਵੱਲ ਧਿਆਨ ਦੇਣ ਦੀ ਲੋੜ ਹੈ। ਆਪਾਂ ਫਿਰ ਬੇਨਤੀ ਸੁਣਿਓ, ਸਾਕਾ ਤੇ ਘੱਲੂਘਾਰਾ ਦੋ ਸ਼ਬਦ ਸਾਡੇ 'ਚ ਬੜੇ ਪ੍ਰਚਲਿਤ ਨੇ ਸਿੱਖਾਂ 'ਚ। ਸਾਕੇ ਦਾ ਲਫ਼ਜ਼ੀ ਅਰਥ ਇਹ ਵੇ ਕਿ ਇਤਿਹਾਸ ਵਿੱਚ ਵਾਪਰੀ ਕੋਈ ਉਹ ਘਟਨਾ ਜਿਹੜੀ ਸਮਾਂ ਲੰਘਣ ਤੋਂ ਬਾਅਦ ਵੀ ਆਪਣੇ ਉਸ ਜਿਹੜਾ ਉਹ ਵਾਪਰੀ ਘਟਨਾ ਹੈ, ਆਪਣੇ ਉਸ ਅਸਰ ਨੂੰ ਕਦੀ ਫਿੱਕਿਆ ਨਹੀਂ ਪੈਣ ਦਿੰਦੀ। ਅਸੀਂ ਉਹ ਕਹਾਂਗੇ ਇਤਿਹਾਸ ਵਿੱਚ ਵਾਪਰੀ ਕੋਈ ਘਟਨਾ ਜੋ ਚਿਰੰਜੀਵੀ ਆਪਣੇ ਅਰਥ ਸਮੋ ਕੇ ਬੈਠੀ। ਸਾਕਾ ਸਰਹੰਦ ਹੁੰਦਾ ਹੈ, ਸਾਲ ਬਾਅਦ ਆਉਂਦਾ ਹੈ, ਇੱਥੇ ਬੈਠਿਆਂ ਦੀਆਂ ਅੱਖਾਂ ਵੀ ਭਿੱਜ ਜਾਂਦੀਆਂ, ਉਹ ਪੁਰਾਣਾ ਨਹੀਂ ਹੋਇਆ। ਫਿਰ ਬੇਨਤੀ ਕਰਾਂ, ਸਾਕਾ ਚਮਕੌਰ ਸਾਹਿਬ ਹੈ। ਸਾਕੇ ਦਾ ਅਰਥ ਕੇਵਲ ਮਰਨਾ ਨਹੀਂ, ਸਾਕੇ ਦਾ ਅਰਥ ਇਤਿਹਾਸ ਵਿੱਚ ਵਾਪਰੀ ਹੋਈ ਘਟਨਾ ਜਿਹੜੀ ਗਹਿਰੀ ਛਾਪ ਛੱਡ ਜਾਏ। ਬਾਬਾ ਬਕਾਲਾ ਸਾਹਿਬ ਇੱਕ ਸਾਕਾ ਹੈ, ਬੜੀ ਗਹਿਰੀ ਘਟਨਾ ਹੈ। ਜਦੋਂ ਸਿਮਰਨ ਚ ਜੁੜਿਆ ਉਦੋਂ ਸੁਰਤ ਦੀ ਹਰ ਇੱਕ ਚੀਜ਼ ਜਿਹੜਾ ਦੁੱਖ ਸੁੱਖ ਵਾਸ਼ਨਾ ਤੋਂ ਮੁਕਤ ਹੋ ਕੇ ਸੁਰਤ ਸ਼ਬਦ ਵੀ ਜੁੜਦੀ ਹੈ, ਉਦੋਂ ਵੀ ਖੱਬੇ ਸੱਜੇ ਨਹੀਂ, ਸਿਮਰਨ ਵੀ ਇਕਾਗਰਤਾ ਨਾਲ। ਤੇ ਜਦੋਂ ਸ਼ਹਾਦਤ ਦਾ ਸਾਕਾ ਵਾਪਰਿਆ, ਹਰ ਮੋਹ ਨੂੰ ਛੱਡ ਕੇ, ਚੇਤੇ ਰੱਖਿਓ, ਸ਼ਹਾਦਤ ਵੀ ਇਕਾਗਰਤਾ ਨਾਲ ਹੀ ਹੁੰਦੀ ਹੈ। ਜੇ ਅੰਦਰ ਖਿੰਡ ਗਿਆ ਤੇ ਬੰਦਾ ਡੋਲ ਗਿਆ।
ਤਾਂ ਮੈਂ ਕਿਹਾ ਸਿਮਰਨ ਔਰ ਸ਼ਹਾਦਤ। ਇੱਕ ਸਾਡੇ ਵਿਦਵਾਨ ਸਨ, ਉਹਨਾਂ ਨੇ ਕਿਤਾਬ ਵੀ ਲਿਖੀ ਸੀ ਸਿਮਰਨ ਤੋਂ ਸ਼ਹਾਦਤ ਤੱਕ, ਗੁਰੂ ਤੇਗ ਬਹਾਦਰ ਸਾਹਿਬ ਦੇ ਦੋ ਸਾਕੇ, ਸਿਮਰਨ ਤੋਂ ਸ਼ਹਾਦਤ ਤੱਕ। ਮੈਂ ਆਪ ਨੂੰ ਫਿਰ ਬੇਨਤੀ ਕਰਾਂਗਾ ਕਿ ਉਹ ਜਿਹੜਾ ਬੈਰਾਗ ਹੈ, ਉਹ ਉਹਨਾਂ ਨੇ ਮੌਤ ਦੀ ਗੱਲ ਕਰਦਿਆਂ ਵੀ ਸੁਰਤ ਇਕਾਗਰ ਹੈ, ਸਿਮਰਨ ਕਰਦਿਆਂ ਵੀ। ਇਹ ਕਾਰਨ ਕਿ ਗੁਰੂ ਤੇਗ ਬਹਾਦਰ ਸਾਹਿਬ ਸਾਰੀ ਬਾਣੀ 'ਚ, ਮੈਂ ਜਦੋਂ ਹੁਣ ਕਥਾ ਕਰ ਰਿਹਾ ਨਾ, ਮੈਂ 30 ਸਾਲ ਹੋ ਗਿਆ ਮੈਨੂੰ ਕਥਾ ਕਰਦਿਆਂ, ਰੱਬ ਮਿਹਰ ਕਰੇ ਸਾਨੂੰ ਸੱਚੀ ਮੁੱਚੀ ਜੋ ਕਥਾ 'ਚ ਕਹਿੰਦੇ ਆ ਕਿਤੇ ਇੱਕ ਕਿਣਕਾ ਮਾਤਰ ਬਖਸ਼ਦਾ ਹੈ। ਬਾਹਰ ਭਾਵੇਂ ਕੋਈ ਪਰਿਭਾਸ਼ਾ ਜੋ ਮਰਜ਼ੀ ਬਣਾਈ ਜਾਏ, ਅੰਦਰੋਂ ਮਿਹਰ ਕਰਦਾ। ਸੱਚ ਜੇ ਐਤਕੀ ਕਥਾ ਕਰਦਿਆਂ ਆਇਆ, ਜਿਉਂ-ਜਿਉਂ ਲੱਗਣਾ ਵੀ ਇਹ ਬਾਣੀ ਚ ਮਹਾਰਾਜ ਇਹ ਨਿਰਾਸ਼ਤਾ ਦੀ ਗੱਲ ਤਾਂ ਨਹੀਂ, ਕਿਸੇ ਸ਼ਬਦ ਵਿੱਚ ਵੀ ਗੁਰੂ ਤੇਗ ਬਹਾਦਰ ਨਿਰਾਸ਼ਤਾ ਰਹਿਣ ਨਹੀਂ ਦਿੰਦੇ। ਦੱਸਦੇ ਨੇ ਮਰ ਜਾਣਾ, ਦੱਸਦੇ ਨੇ ਖੱਪ ਜਾਣਾ, ਪਰ ਨਾਲ ਕਹਿੰਦੇ ਨੇ ਕੋਈ ਗੱਲ ਨਹੀਂ, ਅੱਜ ਤੱਕ ਜੋ ਕੁਝ ਤੇਰੇ ਤੋਂ ਹੋ ਗਿਆ ਸਭ ਕੁਝ ਛੱਡ, ਅੱਜ ਹੀ ਸ਼ੁਰੂ ਹੋ ਜਾ, ਚੇਤੇ ਰੱਖੀ ਜਦੋਂ ਜਾਗ ਪਿਆ ਉਦੋਂ ਹੀ ਸਵੇਰ ਹੋ ਜਾਣੀ ਹੈ। ਦੇਖੋ ਇੱਕ ਸ਼ਬਦ ਮਹਾਰਾਜ ਜੀ ਦਾ, ਮੈਂ ਕਹਿੰਦਾ ਬੈਰਾਗ ਹੈ, ਸ਼ਬਦ ਹੈ ਰਾਗ ਸੋਰਠ, ਕਿਉਂਕਿ ਮੈਂ ਜ਼ਿਆਦਾ ਕਰਨੀ ਬਾਣੀ ਵਿੱਚ ਰਹਿ ਕੇ ਵਿਆਖਿਆ। ਤੇ ਮੇਰੀ ਬੇਨਤੀ ਹੈ ਕਿਉਂਕਿ ਜੇ ਆਪਾਂ ਬਾਣੀ ਨਾਲ ਜੁੜਾਂਗੇ ਨਾ, ਤੁਸੀਂ ਗੁਰਮੁਖੋ ਬੈਠੇ ਹੋ, ਸੱਚ ਇਹ ਜੇ ਜਿੰਨੇ ਕਲੇਸ਼ ਸਾਡੇ ਸਟੇਜੀ ਨੇ ਨਾ, ਇਹ ਇਸੇ ਕਰਕੇ ਨਹੀਂ ਕਿਉਂਕਿ ਸਾਨੂੰ ਖੁਦ ਬਾਣੀ ਦੀ ਸਮਝ ਨਹੀਂ, ਅਸੀਂ ਬੋਲਣ ਵਾਲੇ ਦਾ ਪ੍ਰਭਾਵ ਕਬੂਲਨੇ ਆ। ਤੇ ਜਿੱਦਣ ਖੁਦ ਗੁਰੂ ਗ੍ਰੰਥ ਸਾਹਿਬ ਦੇ ਸ਼ਬਦ ਬਾਣੀ ਤੇ ਅਰਥ ਸਮਝ ਗਏ ਨਾ, ਉਦਣ ਇੱਕ ਖਿੰਨ 'ਚ ਪਤਾ ਲੱਗ ਜਾਣਾ ਬੋਲਣ ਵਾਲਾ ਕਿਸ ਥਾਂ ਤੋਂ ਬੋਲਦਾ ਪਿਆ। ਇਸ ਕਰਕੇ ਅਰਥ ਸਾਂਭੋ। ਹੱਥ ਪਹਿਲਾਂ ਸੰਪਰਦਾਵਾਂ ਨੇ ਅਰਥ ਸਾਂਭੇ, ਜਿਨ੍ਹਾਂ ਨੂੰ ਐਨ ਨਿਸਲ ਕਰਕੇ ਰੱਖ ਦਿੱਤਾ ਅੱਜ ਕੱਲ੍ਹ। ਨਹੀਂ ਪਿਆਰਿਓ, ਜਿੱਥੇ ਕੇਸ ਸਾਂਭਣੇ ਨੇ, ਜਿੱਥੇ ਬਾਹਰਮੁਖੀ ਸਰੂਪ ਸਾਂਭਣਾ ਹੈ, ਉੱਥੇ ਹੱਥ ਜੋੜ ਕੇ ਬੇਨਤੀ ਗੁਰੂ ਗ੍ਰੰਥ ਸਾਹਿਬ ਦੇ ਅਰਥ ਜ਼ਰੂਰ ਸਾਂਭੋ। ਜੇ ਇਹ ਪੀੜ੍ਹੀ ਇੱਕ ਲੰਘ ਗਈ, ਕਈਆਂ ਨੂੰ ਅਰਥ ਬਿਲਕੁਲ ਪਤਾ ਨਹੀਂ। ਫਿਰ ਮੈਂ ਵਿਸ਼ੇ ਤੋਂ ਦੂਰ ਨਹੀਂ ਜਾਵਾਂਗਾ। ਇੱਕ ਸ਼ਬਦ ਹੈ ਕਿ ਰੇ ਨਰ ਇਹ ਸਾਚੀ ਜੀ ਧਾਰ, ਸਗਲ ਜਗਤ ਹੈ ਜੈਸੇ ਸੁਪਨਾ ਬਿਨਸਤ ਲਗਤ ਨਾ ਬਾਰ। ਹਿੰਦੀ ਹੈ ਨਾ ਸਿੱਧੀ। ਬਾਰੂ ਭੀਤ, ਬਾਰੂ ਦਾ ਅਰਥ ਰੇਤ, ਬਾਲੂ ਜਿਹਨੂੰ ਕਹਿੰਦੇ। ਬਾਰੂ ਭੀਤ ਬਣਾਈ ਰਚ ਪਚ ਰਹਿਤ ਨਹੀਂ ਦਿਨ ਚਾਰ, ਤੈਸੇ ਇਹ ਸੁਖ ਮਾਇਆ ਕੇ ਉਰਜਿਓ ਕਹਾਂ ਗਵਾਰ। ਇਹਦੇ ਵਿੱਚ ਬੈਰਾਗ ਹੈ ਨਾ, ਸਭ ਕੁਝ ਝੂਠ ਹੈ, ਰੇਤ ਦੀ ਕੰਧ ਹੈ, ਕੋਈ ਕਿਸੇ ਦਾ ਨਹੀਂ। ਕੁਰਬਾਨ ਜਾਵਾਂ ਆਪਣੇ ਗੁਰੂ ਤੇਗ ਬਹਾਦਰ ਸਾਹਿਬ ਤੋਂ। ਝਿੜਕਦੇ ਜ਼ਰੂਰ ਨੇ, ਪਰ ਫਿਰ ਆਪਣੇ ਸੀਨੇ ਨਾਲ ਲਾ ਕੇ ਨੇ ਅਜੂ ਸਮਝ ਕੱਚ ਬਿਗਰਿਓ ਨਾਹਿਨ।
ਇਹ ਸ਼ਬਦ ਸਦੀਆਂ ਪਹਿਲਾਂ ਵੀ ਅਰਥ ਰੱਖ ਰਿਹਾ ਸੀ, ਅਜੂ ਸਮਝ। ਜਿੱਦਣ ਅਸੀਂ ਬਚਪਨ ਸਾਂ ਉਦਣ ਵੀ ਗੁਰੂ ਕਹਿ ਰਿਹਾ ਸੀ ਅਜੂ ਸਮਝ, ਜਵਾਨੀ ਵਿੱਚ ਕਹਿ ਰਿਹਾ ਅਜੂ ਸਮਝ। ਸੱਚ ਇਹ ਵੇ ਬੰਦਾ ਮਰਨ ਕਿਨਾਰੇ ਪਿਆ ਹੈ, ਗੁਰੂ ਤੇਗ ਬਹਾਦਰ ਕਹਿੰਦਾ ਅਜੂ ਸਮਝ, ਹੋ ਸਕਦਾ ਦੋ ਸਵਾਸਾਂ ਨਾਲ ਤੇਰਾ ਪਾਰ ਉਤਾਰਾ ਹੋ ਜਾਏ। ਇਹ ਢਹਿੰਦੀ ਕਲਾ ਚਲ ਜਾਂਦੇ ਪਏ ਨੇ ਕਿਤੇ, ਦੇਖੋ ਕਿੱਡੇ ਕਮਾਲ ਦੀ ਗੱਲ। ਨਹੀਂ ਤੇ ਬੰਦਾ ਕਹਿੰਦਾ ਬਸ ਤੇਰਾ ਬੇੜਾ ਬਹਿ ਗਿਆ, ਹੁਣ ਨਹੀਂ ਤੂੰ ਬਚਣਾ। ਮਹਾਰਾਜ ਕਹਿੰਦਾ ਨਹੀਂ, ਅਜੂ ਸਮਝ ਕਛ ਬਿਗੜਿਓ ਨਾਹਿਨ ਭਜ ਲੈ ਰਾਮ ਨਾਰ ਮੁਰਾਰ, ਕਉ ਨਾਨਕ ਨਿਜ ਮਤ ਸਾਧਨ ਕੋ ਭਾਖਿਓ ਤੋਇ ਪਾਕਾਰ। ਮੈਂ ਥੋੜਾ ਜਿਹਾ ਇਸ ਨੂੰ ਖੋਲ ਫਿਰ ਕਹਿਣ ਲੱਗਾ ਤਿਆਗ। ਦੂਜਾ ਸ਼ਬਦ ਮੈਂ ਵਰਤਿਆ ਬੈਰਾਗ। ਗੁਰਮੁਖੋ ਥੋੜਾ ਜਿਹਾ ਧਿਆਨ ਦਿਆ ਜੇ। ਇੱਕ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦਾ ਸੋਰਠ ਰਾਗ ਦਾ ਆਖਰੀ ਸ਼ਬਦ ਹੈ, ਉਹ ਸ਼ਬਦ ਹੈ, ਸੁਣਿਓ, ਪ੍ਰੀਤਮ ਜਾਨ ਲਿਓ ਮਨ ਮਾਹੀ, ਆਪਣੇ ਸੁਖ ਸੋ ਹੀ ਜਗ ਫਾਂਦਿਓ ਕੋ ਕਾਹੂ ਕੋ ਨਾਹੀ। ਸੁਣੋ ਅਰਥ ਬੜੇ ਸੌਖੇ ਨੇ। ਸੁਖ ਮੈਂ ਆਨ ਬਹੁਤ ਮਿਲ ਬੈਠਤ ਰਹਿਤ ਚਉ ਦਿਸ ਘੇਰੈ, ਬਿਪਤ ਪਰੀ ਸਭ ਹੀ ਸੰਗ ਛਾੜਤ ਕੋਊ ਨਾ ਆਵਤ ਨੇਰੈ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਦੱਸਦਾ ਵੀ ਕੋਈ ਕਿਸੇ ਦਾ ਨਹੀਂ, ਇੱਥੇ ਜੀਵਨ ਸਾਥਣ ਨੇ ਤੇਰਾ ਸਾਥ ਨਹੀਂ ਦੇਣਾ। ਜਿੱਦਣ ਮੌਤ ਹੋ ਗਈ ਉਹਨੇ ਪ੍ਰੇਤ ਦਰ ਤੇ ਤੈਨੂੰ ਕਹਿਣਾ ਮਰ ਗਿਆ ਮਰ ਗਿਆ। ਆਪਾਂ ਕਹਾਂਗੇ ਇੰਨੀ ਨਿਰਾਸ਼ਤਾ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨਹੀਂ, ਇਹ ਬਿਦ ਕੋ ਵਿਵਹਾਰ ਬਣਿਓ ਹੈ ਜਾਂ ਸਿਓ ਨਿਹੋ ਲਗਾਇਓ, ਅੰਤ ਬਾਰ ਨਾਨਕ ਬਿਨ ਹਰ ਜੀ ਕੋ ਕਾਮ ਨੂੰ। ਹਰ ਜੀ ਕਹਿ ਕੇ ਸਾਡੀ ਸੁਰਤ ਨੂੰ ਫਿਰ ਉੱਚੀਆਂ ਲੈ ਗਏ। ਮੈਂ ਬੇਨਤੀ ਕੀਤੀ ਪਹਿਲਾ ਤਿਆਗ ਹੈ, ਉਸ ਤੋਂ ਬਾਅਦ ਬੈਰਾਗ ਹੈ, ਤੀਸਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵਿੱਚ ਅਨੁਰਾਗ ਹੈ। ਉਂਝ ਜੇ ਆਪ ਨੂੰ ਚੰਗਾ ਲੱਗੇ, ਮੇਰੀ ਬੇਨਤੀ ਹੈ, ਕੋਈ ਹੁਕਮਨਾਮਾ ਨਹੀਂ ਕਿਸੇ ਤਖਤ ਦਾ, ਗੁਰੂ ਤੇਗ ਬਹਾਦਰ ਸਾਹਿਬ ਦੀ ਇਸ ਸਾਲ 'ਚ ਪੂਰੀ ਬਾਣੀ ਪੜ੍ਹੋ ਨਾ, ਇੱਕ ਘੰਟੇ 'ਚ 59 ਸ਼ਬਦ ਤੇ 57 ਸ਼ਲੋਕਾਂ ਦਾ ਪਾਠ ਹੋ ਜਾਂਦਾ। ਇੱਕ ਘੰਟਾ ਮੈਂ ਕਿਹਾ, ਜਿਹਨੇ ਨਹੀਂ ਕਦੀ ਪੜ੍ਹੀ ਸਵਾ ਘੰਟਾ ਲੱਗ ਜਾਏਗਾ। ਮੈਂ ਕਹਿੰਦਾ ਕੁਛ ਨਹੀਂ ਮਨਾ ਕਰਨ ਜੋਗਾ, ਘੱਟੋ ਘੱਟ ਜੇ ਸਤਿਗੁਰੂ ਦੀ ਸ਼ਤਾਬਦੀ ਮਨਾ ਰਿਹਾ ਨਾ, ਤੇ ਨੌਵੇਂ ਮਹੱਲੇ ਦੇ ਸ਼ਲੋਕ ਹੀ ਰੋਜ਼ ਪੜ੍ਹ ਲਿਆ ਕਰ, ਕਿਉਂਕਿ ਨਿਚੋੜ ਹੈ ਸਾਰਾ ਬਾਣੀ ਦਾ, ਤੱਤ ਹੈ। ਹੁਣ ਇੱਥੇ ਸਤਿਗੁਰੂ ਤਿਆਗ ਤੋਂ ਬਾਅਦ ਮੈਂ ਅਰਜ਼ ਕੀਤੀ ਬੈਰਾਗ ਹੈ, ਬੈਰਾਗ ਤੋਂ ਬਾਅਦ ਅਗਲਾ ਸ਼ਬਦ ਮੈਂ ਚੁਣਿਆ ਅਨੁਰਾਗ। ਅਨੁਰਾਗ ਦਾ ਲਫ਼ਜ਼ੀ ਅਰਥ ਪਿਆਰ ਹੁੰਦਾ ਹੈ। ਮਹਾਰਾਜ ਨੇ ਬਾਣੀ ਜਾਪ ਸਾਹਿਬ ਚ ਵਰਤਿਆ, ਜਤਰ ਤਤਰ ਦਿਸ਼ਾ ਵਿਸ਼ਾ ਹੋਏ ਫੈਲਿਓ ਅਨੁਰਾਗ। ਉੱਥੇ ਅਨੁਰਾਗ ਸ਼ਬਦ ਵਰਤਿਆ। ਅਨੁਰਾਗ ਕੀ ਹੈ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਦਾ? ਅਨੁਰਾਗ ਹੈ ਰੇ ਮਨ ਰਾਮ ਸਿਉ ਕਰ ਪ੍ਰੀਤ। ਕੱਲਾ ਬੈਰਾਗ ਨਹੀਂ, ਇਕੱਲਾ ਤਿਆਗ ਵੀ ਨਹੀਂ, ਅੱਗੇ ਅਨੁਰਾਗ ਹੈ। ਰੇ ਮਨ ਰਾਮ ਸਿਉ ਕਰ ਪ੍ਰੀਤ, ਸਰਵਨ ਗੋਬਿੰਦ ਗੰਗ ਗੁਣ ਸੁਨੋ ਅਰ ਗਾਓ ਰਸਨਾ ਗੀਤ। ਪਹਿਲਾ ਸ਼ਲੋਕ ਹੀ ਇਹ ਵੇ, ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਤ ਕੀਨ, ਕਉ ਨਾਨਕ ਹਰ ਭਜ ਮਨਾ ਜੇ ਬਿਦ ਜਲ ਕੋ ਮੀਨ। ਜੇ ਬਿਦ ਜਲ ਕੋ ਮੀਨ, ਜਿਵੇਂ ਮੱਛੀ ਪਾਣੀ ਨੂੰ ਪਿਆਰ ਕਰਦੀ, ਅਨੁਰਾਗ ਹੈ। ਸੁਆਮੀ ਕੋ ਗ੍ਰਿਹੁ ਜਿਉ ਸਦਾ ਸਵਾਨ ਤਜਤ ਨਿਤ, ਨਾਨਕ ਇਹ ਬਿਦ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਇਹ ਅਨੁਰਾਗ ਹੈ। ਮੈਂ ਫਿਰ ਬੇਨਤੀ ਕੀਤੀ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਇਸ ਪਵਿੱਤਰ ਬਾਣੀ 'ਚ ਤਿਆਗ, ਬੈਰਾਗ ਤੇ ਅਨੁਰਾਗ। ਅੱਜ ਜਿਹੜਾ ਸ਼ਬਦ ਹੈ ਤੇ ਇੱਕ ਹੋਰ ਖੂਬਸੂਰਤੀ ਹੈ, 59 ਦੇ 59 ਸ਼ਬਦਾਂ ਵਿੱਚ ਪਹਿਲੀਆਂ ਤੁਕਾਂ ਹੀ ਰਹਾਉ ਦੀਆਂ ਤੁਕਾਂ ਨੇ। ਆਪ ਜੀ ਦਰਸ਼ਨ ਕਰਿਓ। ਬਾਕੀ ਜਦੋਂ ਸ਼ਬਦ ਬਾਕੀ ਗੁਰੂ ਸਾਹਿਬਾਨਾਂ ਦੇ ਪੜ੍ਹੀਏ ਨਾ, ਜੇ ਮੰਨ ਲਓ ਪਹਿਲਾ ਸ੍ਰੀ ਰਾਗ ਦਾ ਸ਼ਬਦ ਹੈ, ਰਾਗ ਸ੍ਰੀ ਰਾਗ ਮਹੱਲਾ ਪਹਿਲਾ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਵੈ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ, ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਇਹ ਪਦਾ ਇੱਕ ਸਮਾਪਤ ਹੋ ਗਿਆ। ਜਿਹੜੀ ਮੈਂ ਗੱਲ ਬੇਨਤੀ ਕਰਨੀ ਚਾਹਨਾ, ਇਸ ਪਦੇ ਤੋਂ ਬਾਅਦ ਆਉਂਦੀਆਂ ਨੇ ਦੋ ਤੁਕਾਂ ਰਹਾਉ ਦੀਆਂ। ਹਰ ਬਿਨ ਜੀਉ ਜਲ ਬਲ ਜਾਓ, ਮੈਂ ਆਪਣਾ ਗੁਰ ਪੂਛ ਦੇਖਿਆ। ਆਪਣਾ ਹੈ ਉੱਥੇ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ ਰਹਾਉ। ਜਿਹੜੇ ਸੱਜਣ ਬਾਣੀ ਪੜ੍ਹਦੇ ਆ ਜ਼ਰੂਰ ਮੇਰੀ ਬੇਨਤੀ ਨੂੰ ਸਮਝਣਗੇ। ਦੇਖੋ, ਆਪਾਂ ਸਿੱਖ ਕਹਾਉਂਦੇ ਆ, ਇਹ ਵੀ ਕਹਿੰਦੇ ਆ ਵੀ ਗੁਰੂ ਗ੍ਰੰਥ ਸਾਹਿਬ ਸਾਡਾ ਇਸ਼ਟ ਹੈ, ਪਰ ਹੱਥ ਜੋੜ ਕੇ ਬੇਨਤੀ, ਹਰ ਸਿੱਖ ਨੂੰ ਬਾਣੀ ਬਿਉਰੇ ਦੀ ਸਮਝ ਹੋਣੀ ਚਾਹੀਦੀ ਹੈ ਕਿ ਜਿਸ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਮੱਥਾ ਟੇਕਦੇ ਆ, ਇਹ ਸਾਰੀ ਬਾਣੀ ਹੈ ਕੀ, ਕੀ ਹੈ ਤਰਤੀਬ ਸਾਰੀ ਬਾਣੀ ਦੀ। ਸਤਿਗੁਰਾਂ ਨੇ ਇੱਕ ਸ਼ਬਦ ਵੀ ਜੇ ਵਿੱਚ ਲਿਖਿਆ ਉਹ ਨਿਰਾਰਥਕ ਨਹੀਂ, ਉਹਦੇ ਕੋਈ ਡੂੰਘੇ ਅਰਥ ਨੇ।